ਹਾਏ, ਬਾਹਰ ਤੇ ਕੋਈ ਵੀ ਨਹੀਂ ਆ, ਤੇ ਮੈਨੂੰ ਕੀ ਲੱਗਣ ਡਿਆ ਸੀ ਵੀ ਏਦਾਂ ਜਿੱਦਾਂ ਕੋਈ ਹੈਗਾ ਵਾ। ਹਾਏ, ਮੇਰੇ ਤੇ ਸਾਹ 'ਚ ਸਾਹ ਵੀ ਨਹੀਂ ਆਉਣ ਡਿਆ।
ਗੁਰਵਰ ਦਾ ਕੜਾ ਲੱਗਦਾ।
ਚ ਚ ਚ ਹਾਏ, ਝਾਂਜਰਾਂ ਦੀ ਆਵਾਜ਼, ਮੈਨੂੰ ਲੱਗਣ ਡਿਆ। ਹਾਏ ਭੂਤ, ਭੂਤ! ਵੇ ਭੂਤ ਆ ਗਿਆ, ਭੱਜ ਜਾ, ਭੱਜ ਜਾ, ਭੂਤ ਆ ਗਿਆ।
ਹੈ, ਤੈਨੂੰ ਆਪਾਂ ਲੱਭਣ ਡਏ ਆ ਤੇ ਤੂੰ ਇੱਥੇ ਬੈਠੇ ਜੇ। ਕੀ ਕੀਤਾ ਅੱਜ ਘਰ ਆਣ ਕੇ?
ਅੱਜ ਤੇ ਸ਼ੁਰੂਆਤ ਹੀ ਕੀਤੀ ਆ ਸੁਧਾਰਨ ਦੀ।
ਬੜੇ ਖੁਸ਼ ਲੱਗਣ ਡਈ ਅੱਜ।
ਦੌੜਾਂ ਲੱਗੀਆਂ ਇੱਥੋਂ ਉਹਨਾਂ ਦੀਆਂ।
ਅੱਜ ਪੰਗਾ ਪਾਇਆ ਗਿਆ ਨਾ ਯਾਰ ਦਾ।
ਪੰਗੇ ਪਾਉਣੇ ਹੀ ਪੈਣੇ ਆ, ਮੈਂ ਸੁਧਰਨਾ ਲਈ।
ਜੇ ਕਿਤੇ ਸਾਡੇ ਸਾਥ ਦੀ ਜ਼ਰੂਰਤ ਪਈ ਤਾਂ ਦੱਸਿਓ ਜ਼ਰੂਰ।
ਇਹਨਾਂ ਦੇ ਅੱਗੇ ਤੁਹਾਡੇ ਸਾਥ ਦੀ ਜ਼ਰੂਰਤ ਨਹੀਂ ਪੈਣੀ। ਇਹਨਾਂ ਲਈ ਮੈਂ ਇਕੱਲੀ ਬਥੇਰੀ ਆ।
ਨਹੀਂ।
ਜਦੋਂ ਮੈਂ ਜਿੰਦੀ ਸੀ ਨਾ, ਉਦੋਂ ਜ਼ਰੂਰ ਸੀਗਾ ਕਿ ਮੈਨੂੰ ਕਿਸੇ ਦੇ ਸਾਥ ਦੀ ਲੋੜ ਸੀਗੀ, ਪਰ ਹੁਣ ਤੁਸੀਂ ਜਿੱਥੇ ਮੈਨੂੰ ਲਿਆਤਾ ਵਾ, ਇੰਨਾ ਹੀ ਬੜਾ ਵਾ। ਹੁਣ ਅੱਗੇ ਮੈਂ ਇਕੱਲੀ ਇਹਨਾਂ ਲਈ ਬਹੁਤ ਆ।
ਨਹੀਂ, ਜੇ ਕਿਤੇ ਲੋੜ ਪਵੇ ਦੱਸ ਦੇਣਾ।
ਹਾਂ, ਉਹ ਤੇ ਕੋਈ ਨਹੀਂ, ਜੇ ਤੁਹਾਨੂੰ ਵੀ ਕਿਤੇ ਮੇਰੀ ਲੋੜ ਪੈਂਦੀ ਹੈ, ਤੁਸੀਂ ਵੀ ਜ਼ਰੂਰ ਦੱਸਿਓ।
ਨਹੀਂ ਨਹੀਂ, ਕੋਈ ਗੱਲ ਨਹੀਂ। ਆਪਾਂ ਤਾਂ ਲੱਭਦੇ ਰਹੇ ਤੁਹਾਨੂੰ ਉੱਤੇ ਤੇ ਤੁਸੀਂ ਦਿਖੇ ਨਹੀਂ ਸਾਨੂੰ।
ਮੈਂ ਫਿਰ ਇੱਥੇ ਹੀ।
ਫਿਰ ਆਪਾਂ ਦੋਵਾਂ ਨੇ ਪਲਾਨ ਬਣਾਇਆ, ਚੱਲ ਚੱਲੀਏ ਉਹਦੇ ਕੋਲ।
ਵੇਖ ਕੇ ਆਈਏ ਮਨਪ੍ਰੀਤ ਕੀ ਕਰਨ ਡਈ ਆ।
ਵੇਖੋ ਫਿਰ ਅੰਦਰ ਕੀ ਬਣ ਡਿਆ ਵਾ।
ਚੱਲ ਕੋਈ ਨਹੀਂ, ਵੇਹਨੇ ਤਮਾਸ਼ਾ।
ਵੇ ਇੱਥੇ ਬੈਠਾ ਕੀ ਕਰਨ ਡਿਆ ਵਾ? ਉੱਠ ਜਾ, ਉੱਠ ਜਾ ਗੁਰਵਰ ਪੁੱਤ, ਫੋਨ ਫੜਾ ਮੈਨੂੰ, ਮੈਂ ਪਾਠ ਲਾਵਾਂ ਉੱਤੇ, ਪਾਠ ਲਾਵਾਂ। ਹਾਏ ਵਾਹਿਗੁਰੂ ਵਾਹਿਗੁਰੂ। ਚੱਲ ਜਾ, ਚੱਲ ਜਾ ਅੰਦਰ ਨੂੰ। ਜੇ ਮੈਂ ਕਿਸੇ ਨੂੰ ਦੱਸਿਆ ਮੈਂ ਬਾਹਰ ਭੂਤ ਵੇਖਿਆ, ਹਾਏ, ਹੁਣ ਮੈਂ ਕਿਹਨੂੰ ਦੱਸਾਂ? ਸਾਬੀ ਨੂੰ ਫੋਨ ਲਾ ਕੇ ਦੱਸਦੀ ਆ। ਹਾਏ, ਫਿਰ ਨਹੀਂ ਆ ਜਾਊਗਾ ਕਿਤੇ ਭੂਤ? ਹਾਏ ਗੁਰਵਰ, ਗੁਰਵਰ ਪੁੱਤ, ਪਾਠ ਲਾ ਦੇ ਫੋਨ ਤੇ। ਹੈਂ, ਲਾ ਹਾਂ ਮੇਰਾ ਪੁੱਤ, ਲਿਆ ਮੈਂ ਲਾ ਦਾਂ। ਤੂੰ ਵੀ ਨਾ ਆਖੇ ਕਿਤੇ ਲੱਗੀ ਮਾਂ ਦੇ। ਤੂੰ ਵੀ ਪਤਾ ਨਹੀਂ ਕਿਹੜੇ ਦਿਨ ਜੰਮਿਆ ਸੀ ਜਿੱਦਣ ਮਾਂ ਦੇ ਆਖੇ ਨਹੀਂ ਲੱਭਣਾ। ਹਾਏ, ਜੇ ਪਿੱਛੋਂ ਆ ਗਿਆ ਤੇ ਮੈਂ ਕੀ ਕਰੂੰਗੀ? ਹਾਏ।
ਇਹਨੂੰ ਕੀ ਹੋ ਗਿਆ ਓਏ? ਇਹਨੇ ਸਾਰਾ ਸਿਸਟਮ ਹੀ ਹਿਲਾਤਾ ਮੇਰਾ।
ਕੀ ਗੱਲ ਹੋ ਗਈ?
ਹੋਣਾ ਕੀ ਆ?
ਸੌ ਸਹੀ ਹੋਏ ਤੁਸੀਂ ਬੜੇ।
ਸਾਓ ਸਹੀ ਹੋਏ ਇੱਥੇ।
ਚੱਲ ਰੁਕ ਜਾ, ਮੈਂ ਹੱਥ ਧੋ ਲਾਂ, ਫਿਰ ਸੁਣਨੀ ਕੀ ਹੋਇਆ।
ਧੋ ਲਾ ਹੱਥ ਤੂੰ ਪਹਿਲਾਂ, ਤੈਨੂੰ ਹੱਥਾਂ ਦੀ ਪਈ ਆ। ਇੱਥੇ ਮੇਰੀਆਂ ਆਂਦਰਾਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਣੀਆਂ।
ਆਏ ਹਾਏ, ਤੇ ਗੰਦੇ ਹੱਥ ਹੀ ਹੁਣ ਮੈਂ ਦੱਸ ਧੋਣੇ ਨਹੀਂ?
ਮੈਨੂੰ ਤਾਂ ਇਦਾਂ ਦਾ ਕਰਨ ਲੱਗੀ ਸੀ ਜਿੱਦਾਂ ਗੱਡੀ ਥੱਲੇ ਡੱਡੂ ਨਹੀਂ ਆਇਆ ਹੁੰਦਾ, ਇਦਾਂ ਹੋ ਜਾਣਾ ਸੀ ਮੇਰਾ ਹਾਲ।
ਕੌਣ ਕਰਨ ਲੱਗੀ ਸੀ?
ਆ ਸੁੱਖ।
ਤੁਹਾਡੇ ਚ ਵੱਜ ਗਈ ਤੇ ਬਾਹਰੋਂ ਮੇਰੇ ਕੋਲ ਡਰ ਕੇ ਆ ਗਈ ਏ।
ਤੇਰੇ ਕੋਲ ਡਰ ਕੇ ਆ ਗਈ ਆ? ਤੇਰੇ ਕਿਹੜੇ ਦੰਦ ਨਿਕਲ ਆਏ ਬਾਹਰ ਨੂੰ ਚੜੇਲਾਂ ਵਾਂਗੂ ਵੀ ਤੇਰੇ ਕੋਲ ਡਰ ਗਈ ਆ?
ਉਹ ਚੜੇਲਾਂ ਵਾਂਗੂ ਦੰਦ ਨਹੀਂ ਨਿਕਲ ਆਏ, ਪਤਾ ਨਹੀਂ ਕਿਹੜੀ ਗੱਲੋਂ ਡਰੀ ਸੀ ਇਹ। ਇਹ ਤੇ ਕੂੜਾ ਸੁੱਟ ਕੇ ਬਾਹਰੋਂ ਆਉਣ ਡਈ ਤੇ ਥੋੜਾ ਜਿਹਾ ਰਹਿਣ ਦਿੱਤਾ। ਮੈਂ ਕਿਹਾ ਆ ਵੀ ਚੁੱਕ ਦੇ ਚੱਜ ਨਾਲ, ਕਹਿਣ ਲੱਗੀ ਸਾਨੂੰ, ਤੇ ਬਾਹਰੋਂ ਆਉਣ ਡਈ ਤੇ ਮੈਂ ਏਦਾਂ ਹੱਥ ਲਾਇਆ ਤੇ ਭੱਜ ਆਈ ਉਸੇ ਲਈ।
ਕਰਨੀ ਤੇਰੀ ਤੇ ਭਰਨੀ ਮੈਨੂੰ ਪੈ ਜਾਣੀ ਸੀ ਹੁਣੇ। ਮੈਂ ਤਾਂ ਕੜਾ ਵੇਖਦਾ ਆਉਣ ਡਿਆ ਆਪਣੇ ਧਿਆਨ ਵੀ ਉਹ ਅੰਦਰ ਪਿਆ ਹੈ। ਮੈਂ ਕਿਹਾ ਗੁਰਵਰ ਦਾ ਲੱਗਦਾ, ਪੁੱਛਣਾ ਭਲਾ।
ਆਹੋ, ਕੜਾ ਤੇ ਗੁਰਵਰ ਦਾ ਹੀ ਆ ਇਹ। ਉਹਨੇ ਕੁਝ ਵੇਖ ਲਿਆ ਲੱਗਦਾ।
ਕੜਾ ਤੇ ਗੁਰਵਰ ਦਾ ਵਾ ਤੇ ਤੈਨੂੰ ਤੇਰਾ ਪਸਾਨਣਾ ਹੋ ਜਾਣਾ ਸੀ, ਲੋਕਾਂ ਕਹਿਣਾ ਬੰਦਾ ਤੇਰਾ ਹੀ ਹੈ, ਮੁੜ ਕੇ ਪੁੱਛਣਾ ਹੀ ਘਰਦਿਆਂ ਤੈਨੂੰ। ਐਦਾਂ ਦਾ ਹਾਲ ਹੋ ਜਾਣਾ ਸੀ ਮੇਰਾ ਜਿੱਦਾਂ ਵੱਜੀ ਮੇਰੇ ਚ ਆ ਕੇ।
ਕੀ ਪਤਾ ਇਹਨੂੰ ਕੀ ਦਿਖਾਈ ਦਿੰਦਾ ਆ।
ਦਿਖਾਈ ਦਿੰਦਾ ਵਾ ਇਹਨੂੰ, ਦਿਖਾਈ ਦਾ ਤਾਂ ਮੈਨੂੰ ਪਤਾ ਨਹੀਂ, ਹਨੇਰੀ ਵਾਂਗੂ ਆਉਂਦੀ ਐ ਇਹ।
ਹੁਣ ਕੀ ਕਰਨਾ ਹੋਵੇ? ਪੁੱਛਾਂ ਇਹਨੂੰ ਕਿ ਨਾ ਪੁੱਛਾਂ ਵੀ ਬਾਹਰੋਂ ਕਿਹੜੀ ਗੱਲੋਂ?
ਕਰਨਾ ਕੀ ਇਹਨੂੰ? ਇਹਨੂੰ ਪੁੱਛ ਤੇ ਸਹੀ, ਇਹਨੇ ਵੇਖਿਆ ਕੀ ਆ?
ਆਹੋ, ਮੇਥੋਂ ਵੀ ਤਾਈਓ ਡਰ ਕੇ ਮੈਂ ਪੁੱਛਣੀ
ਮੇਰੀਆਂ ਤਾਂ ਅੱਖਾਂ ਗੜੀ ਹਨੇਰਾ ਆ ਗਿਆ।
ਚੱਲ ਆ ਰੱਖ ਦੋ ਤੁਸੀਂ ਕੜਾ ਜਿੱਥੋਂ ਲਿਆ ਜੇ, ਮੁੜ ਕੇ ਫੇਰ ਉਹਦਾ ਪਤਾ ਹੈਗਾ ਜਿੱਦਾਂ ਦੀ ਹੈਗੀ ਨਾ ਕਹਣਾ ਕੜਾ ਘੁੱਟ ਲਿਆ ਸਾਡਾ।
ਕੜਾ ਘੁੱਟ ਲਿਆ ਵਾ।
ਵਾਹਿਗੁਰੂ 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 ਵਾਹਿਗੁਰੂ।
ਕੀ ਹੋਇਆ?
ਕੁਛ ਨਹੀਂ।
ਕੁਛ ਤੇ ਹੋਇਆ, ਵਾਹਿਗੁਰੂ ਵਾਹਿਗੁਰੂ ਬੜਾ ਐ ਵੇਲੇ ਜਪਣ ਡਈ, ਕੀ ਗੱਲ ਆ?
ਉਦਾਂ ਹੀ ਮੈਂ ਰੱਬ ਨੂੰ ਯਾਦ ਕਰਨ ਡਈ ਆਂ।
ਹੂੰ, ਐ ਵੇਲੇ ਤੇ ਕਦੀ ਮੈਂ ਤੈਨੂੰ ਵੇਖਿਆ ਨਹੀਂ ਮੈਂ ਰੱਬ ਨੂੰ ਯਾਦ ਕਰਦੇ।
ਲੈ ਹੱਦ ਕਰਨ ਡਈ ਸੁਮਨ, ਰੱਬ ਨੂੰ ਵੀ ਯਾਦ ਕਰਨ ਦਾ ਕੋਈ ਟਾਈਮ ਹੁੰਦਾ ਵਾ? ਉਦਾਂ ਮੈਨੂੰ ਰੱਬ ਦਾ ਚੇਤਾ ਆ ਗਿਆ ਇਹ ਵੇਲੇ।
ਚੱਲ ਛੱਡ, ਤੇ ਬਾਹਰੋਂ ਕਿਹੜੀ ਗੱਲੋਂ ਭੱਜੀ ਆਈ?
ਹਾਏ, ਉੱਥੇ ਤੈਨੂੰ ਮੈਂ ਕੀ ਦੱਸਾਂ ਸੁਮਨ।
ਹਾਂ।
ਤੇ ਬਾਹਰ ਭੂਤ ਨੇ ਮੇਰੇ ਮੋਢੇ ਤੇ ਹੱਥ ਰੱਖਤਾ ਅੱਜ।
ਹਾਏ ਹਾਏ, ਭੂਤ ਨੇ ਕਿੱਥੇ ਰੱਖਿਆ? ਉਹ ਤੇ ਮੈਂ ਹੀ ਗਈ।
ਕਿਉਂ, ਤੂੰ ਮੇਰੇ ਤੋਂ ਕੀ ਲੈਣਾ? ਭੂਤ ਹੀ ਮੈਨੂੰ ਪਤਾ ਵਾ। ਵਾਹਿਗੁਰੂ ਵਾਹਿਗੁਰੂ ਕਰ।
ਲੈਣਾ ਨਹੀਂ ਦੀਦੀ, ਮੈਂ ਹੀ ਗਈ।
ਯਾਰ ਮਨ ਕਰ, ਅੱਜ ਪੱਤੇ ਵੀ ਬੜੇ ਭਾਰੀ ਹੋ ਗਏ ਸੀ।
ਪੱਤੇ ਭਾਰੀ ਹੋ ਗਏ?
ਹੋਰ, ਪੱਤੇ ਬੜੇ ਭਾਰੀ ਹੋ ਗਏ ਅੱਜ ਮੇਰੇ ਤੇ। ਤੇ ਪੁੱਛ ਹੀ ਕੋਹ ਨਾ, ਬੜਾ ਮੰਦਾ ਹਾਲ ਹੋਇਆ ਈ ਓ।
ਉਦਾਂ ਹੀ ਲੱਗਣ ਡਿਆ ਮੈਨੂੰ ਤਾਂ, ਕੁਛ ਵੀ ਨਹੀਂ ਭਾਰਾ ਲੱਗਣ ਡਿਆ, ਮੈਂ ਵੀ ਬਾਹਰੋਂ ਹੀ ਆਈ।
ਤੈਨੂੰ ਨੀ ਨਾ ਹਜੇ ਦਿਖਣ ਡਿਆ।
ਹੂੰ।
ਮੈਨੂੰ ਪਤਾ ਵਾ, ਭੂਤ ਆ ਗਿਆ ਵਾ। ਉਹਨੇ ਮੇਰੇ ਮੋਢੇ ਤੇ ਹੱਥ ਰੱਖਿਆ, ਉਹਨੇ ਪੱਤੇ ਭਾਰੀ ਕਰਤੇ। ਉਹ ਫੇਰ ਇੱਥੇ ਮੈਨੂੰ ਫੇਰ ਦਿਖਿਆ, ਉਹਨੇ ਝਾਂਜਰਾਂ ਬੜੀਆਂ ਛਣਕਾਈਆਂ, ਬੜੀ ਝਾਂਜਰਾਂ ਦੀ ਆਵਾਜ਼ ਆਈ ਸਾਡੇ ਘਰੋਂ ਇੱਥੋਂ।
ਜਾ ਨੀ ਭੈਣਾ, ਤੂੰ ਤਾਂ ਡਰ ਗਈ, ਤੂੰ ਤਾਂ ਮੇਰਾ ਬੰਦਾ ਵੀ ਲੱਗੀ ਹੈ ਮਾਰਨ ਸੁੱਟ ਕੇ।
ਬੰਦੇ ਤੇਰੇ ਨੂੰ ਮੈਂ ਬਚਾਤਾ ਵਾ, ਉਹਨੂੰ ਮੈਂ ਦੱਸਤਾ, ਉਹਨੂੰ ਮੈਂ ਪਹਿਲਾਂ ਹੀ ਕਿਹਾ ਸੇਫ ਹੋ ਜਾ, ਭੂਤ ਆਉਣ ਡਿਆ ਵਾ।
ਭੂਤ ਕਿੱਥੋਂ ਆ ਗਿਆ? ਤੇ ਗੁਰੂਵਰ ਦਾ ਕੜਾ ਲੈ ਕੇ ਆਉਣ ਡੇ ਵੀ ਆ ਕਿਤੇ ਗਵਾਚ ਜਾਣਾ, ਕੋਈ ਫੜ ਕੇ ਨਾ ਲੈ ਜੇ, ਮੁੜ ਕੇ ਤੂੰ ਸਾਡਾ ਨਾਂ ਲਾਉਣਾ। ਉਹ ਡੇ ਛਣਕਾਉਣ ਤੇ ਬਾਹਰ ਤੇ ਮੈਂ ਤੇਰੇ ਮੋਢੇ ਤੇ ਹੱਥ ਰੱਖਿਆ ਸੀਗਾ।
ਆਹੋ, ਜਾਣ ਕੇ ਝੂਠ ਬੋਲੀ ਜਾਂਦੇ, ਤੁਹਾਨੂੰ ਸਮਝਦੇ ਹੋਣੇ ਵੀ ਸੁੱਖ ਸ਼ਦੈਣ ਵਾ, ਮੈਨੂੰ ਪਤਾ ਵਾ ਸਾਰਾ। ਜਾਓ ਮੇਰੇ
ਝੂਠ ਨਹੀਂ ਬੋਲਿਆ, ਉਹ ਤੇ ਕੂੜਾ ਰਹਿ ਗਿਆ ਸੀ, ਮੈਂ ਤੈਨੂੰ ਇਹ ਕਹਿਣ ਲੱਗੀ ਆ ਵੀ ਇਹ ਵੀ ਕੂੜਾ ਚੁੱਕ।
ਖਸਮਾਂ ਨੂੰ ਖਾਂਦਾ ਕੂੜਾ, ਕੂੜਾ ਬਥੇਰਾ ਚੁੱਕ ਲਿਆ ਮੈਂ, ਹੁਣ ਚੁੱਕਿਆ ਜਾਂਦਾ ਮੇਰੇ ਕੋਲੋਂ।
ਤੂੰ ਏਦਾਂ ਕਰ, ਰੈਸਟ ਕਰ ਲੈ ਥੋੜਾ ਕੁ ਚਿਰ। ਪਾਣੀ ਪੀਣਾ ਮੈਂ ਲਿਆਵਾਂ?
ਨਹੀਂ, ਪਾਣੀ ਨਹੀਂ ਮੈਂ ਪੀਣਾ।
ਹਾਂ।
ਪਾਣੀ ਨਹੀਂ ਮੈਂ ਪੀਣਾ।
ਚੱਲ ਤੂੰ ਲੰਮੇ ਪੈ ਲਾ, ਕੋਈ ਨਹੀਂ।
ਧਿਆਨ ਨਾਲ ਰਵੀਂ ਤੂੰ ਵੀ ਸੁਮਨ।
ਮੈਂ ਧਿਆਨ ਨਾਲ ਹੀ ਆ, ਕੋਈ ਨਹੀਂ, ਤੂੰ ਡਰਨਾ, ਮੈਂ ਤੈਨੂੰ ਫੇਰ ਵੀ ਕਹਿਣ ਡਈ ਮੈਂ ਹੀਗੀ।
ਕਿਉਂਕਿ ਤੂੰ ਹਜੇ ਤੂੰ ਸੂਤਕ ਚੋਂ ਨਿਕਲੀ ਆ ਨਾ, ਮੈਨੂੰ ਲੱਗਦਾ ਇਹ ਸਾਰਾ ਪੰਗਾ ਤੇਰੇ ਸੂਤਕ ਦਾ ਪਿਆ ਈ ਓ।
ਹਾਏ ਸ਼ੁਕਰ ਕਰ, ਸੂਤਕ ਦਾ ਪੰਗਾ ਕਾਹਦਾ ਹੁੰਦਾ ਵਾ?
ਹਾਏ, ਸੂਤਕ ਵਿੱਚ ਹੀ ਭੂਤ ਚੜੇਲਾਂ ਆਉਂਦੇ ਆ।
ਜਾ ਨੀ ਭੈਣਾ, ਤੂੰ ਤੇ ਮੈਨੂੰ ਵੀ ਨਾਲ ਡਰਾਈ ਜਾਣ ਡਈ ਆ।
ਤੂੰ ਮੈਨੂੰ ਲੱਗਦਾ ਪਾਣੀ ਪੂਣੀ ਨਹਾ ਕੇ ਨਾ ਕਿਤੇ ਵਿਹੜੇ ਵੂੜੇ ਵੱਲ ਡੋਲ ਛੱਡਿਆ ਈ।
ਤੇਰੇ ਵੱਸ ਦੀ ਨੀ ਗੱਲ, ਤੂੰ ਰੈਸਟ ਕਰ, ਸਭ ਕੁਝ ਠੀਕ ਹੋ ਜਾਣਾ।
ਪੰਗਾ ਹੀ ਤੂੰ ਪਾਇਆ ਸੁਮਨ, ਇਹਦਾ ਹੀ ਪੰਗਾ ਮੈਨੂੰ ਲੱਗਦਾ, ਇਹਦੇ ਆ ਸੂਤਕ ਵਿੱਚ ਭੂਤ ਆ ਗਈ ਓ ਹੁਣ। ਆਪ ਤੇ ਇਹਦਾ ਖਤਮ ਹੋ ਗਿਆ, ਇਹਨੇ ਮੈਨੂੰ ਲੱਗਦਾ ਮੇਰੇ ਤੇ ਕੁਛ ਕਰਾਤਾ ਵਾ। ਤਾਂ ਹੀ ਤੇ ਪੇਕੇ ਚਲ ਗਈ ਤੇ ਹੁਣ ਮੈਨੂੰ ਆਂਦੀ ਡਰਨਾ ਡਰਨਾ। ਉਹਨਾਂ ਕੋਲ ਤੇ ਹੈਗਾ ਵਾ।
ਮੈਂ ਆਖਣ ਡਈ ਦਵਾਈ ਲੈਣ ਗਏ ਨਹੀਂਗੇ?
ਜਾਨਾ ਵਾ।
ਇੱਥੇ ਬਹਿ ਜਾਓ ਕੁਰਸੀ ਤੇ।
ਮੇਰਾ ਜੀ ਨਹੀਂ ਕਰਨ ਡਿਆ ਜਾਣ ਨੂੰ, ਮੇਰੇ ਪੀੜ ਹੀ ਹੋਈ ਜਾਂਦੀ ਹੈ।
ਆਹ ਢੋਲ ਲਾ ਲਓ, ਉੱਥੇ ਬਹਿ ਜਾਓ।
ਉੱਥੇ ਬਹਿ ਜਾਨਾ, ਚੱਲ ਕੋਈ ਨਹੀਂ।
ਨਹੀਂ, ਪੀੜ ਹੋਈ ਜਾਂਦੀ ਤੇ ਦਵਾਈ ਤੋਂ ਬਗੈਰ ਥੋੜਾ ਪੀੜ ਦਾ ਆਰਾਮ ਆਉਣਾ ਵਾ। ਗੋਲੀ ਖਾਓਗੇ ਤੇ ਪੀੜ ਦਾ ਆਰਾਮ ਆਉਣਾ ਵਾ।
ਆਹੋ, ਕੋਈ ਨਹੀਂ, ਚਲਿਆ ਜਾਂਦਾ ਵਾ। ਪੈਸਾ ਧੇਲਾ ਵੀ ਕੋਈ ਵੇਖਣਾ ਵਾ ਕਿ ਨਹੀਂ?
ਹਾਏ, ਦਵਾਈ ਜੋਗੇ ਵੀ ਹੈ ਨਹੀਂ।
ਉਹ ਚੱਲ ਕੀ ਪਤਾ, ਉਹਨੇ ਡਾਕਟਰ ਨੇ ਜਿੰਨੇ ਮੰਗ ਲਏ ਓਨੇ ਦੇਣੇ ਪੈਣੇ ਆ।
ਹੱਦ ਹੀ ਹੋ ਗਈ ਆ ਕਿਤੇ ਬਿਲਕੁਲ ਹੀ, ਮੈਂ ਨਹੀਂ ਆ।
ਹੱਦ ਉੱਥੇ ਕਾਹਦੀ ਹੋ ਗਈ ਦੱਸ?
ਪਹਿਲਾਂ ਮੈਂ ਬਥੇਰਾ ਤੁਹਾਨੂੰ ਕਹਿੰਨੀ ਆ ਵੀ ਥੋੜਾ ਬਹੁਤਾ ਬੰਦਾ ਆਪਣਾ ਪੱਲਾ ਰੱਖੇ, ਉਦੋਂ ਨਹੀਂ। ਧੀਆਂ ਪੁੱਤਾਂ ਨੂੰ ਕੀ ਚੰਗਾ ਵਾ, ਜੋ ਮੇਰੇ ਨਿਆਣੇ ਆਂਦੇ ਉਹੋ ਹੀ ਆ। ਹੁਣ ਮੂੰਹ ਵੱਲ ਵੇਂਦੇ ਰਿਹਾ ਕਰੋ, ਕਦੋਂ ਕੋਈ ਤੁਹਾਨੂੰ ਦਵੇ ਤੇ ਕਦੋਂ ਤੁਸੀਂ ਜਾ ਕੇ ਦਵਾਈ ਲਿਆਓ। ਠੇਕਿਆਂ ਨਾਲ ਕਿੰਨਾ ਕੁ ਚਿਰ ਲੰਘਦਾ ਵਾ ਪੈਲੀ ਦਿਆਂ ਨਾਲ?
ਚੱਲ ਅੱਛਾ, ਕੋਈ ਨਹੀਂ।
ਕੋਈ ਨੂੰ ਤੇ ਕੋਈ ਨਹੀਂ ਆ, ਦੁੱਖ ਵਧਾ ਕੇ ਬਹਿ ਜਾਣਾ ਏਦਾਂ ਹੀ।
ਵੇਖਿਆ ਜਾਊਗੀ ਹਾਂ। ਤੇ ਕੀ ਕਰਨਾ ਵੀ ਕੀ ਆ ਜੀ ਕੇ।
ਫੋਨ ਕਿਹਦਾ ਆ ਗਿਆ?
ਸਾਬੀ ਦਾ ਆ ਗਿਆ ਜੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ ਜੀ, ਕੀ ਹਾਲ ਜੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਕਿੱਦਾਂ ਜੀ ਸਿਹਤਾਂ?
ਠੀਕ ਵਾ ਪੁੱਤ, ਸਿਹਤਾਂ ਇਦਾਂ ਹੀ ਆ, ਢਿੱਲੀਆਂ ਹੀ ਹੁਣ। ਮੈਂ ਦਵਾਈ ਲੈਣ ਜਾਣਾ ਸੀਗਾ ਤੇ ਜਾਇਆ ਨਹੀਂ ਜਾਣ ਡਿਆ ਮੇਰੇ ਕੋ।
ਕੀ ਕਰੀ ਜਾਂਦੇ?
ਕੋਹ ਵੀ ਨਹੀਂ, ਲੱਕ ਫੜ ਕੇ ਬੈਠਾ, ਕਰਨਾ ਕੁਰਨਾ ਮੈਂ ਕੀ ਆ ਪੁੱਤ।
ਅੱਛਾ, ਮੰਮੀ?
ਆਵੇ ਲਾਗੇ ਬੈਠੀ ਮੇਰੇ।
ਠੀਕ ਆ।
ਹੋਰ ਤੂੰ ਸੁਣਾ, ਸਿਹਤਾਂ ਠੀਕ ਮੇਰੇ ਪੁੱਤ ਦੀਆਂ?
ਹਾਂਜੀ ਹਾਂਜੀ, ਵਧੀਆ ਵਧੀਆ ਡੈਡੀ।
ਮਨਜੀਤ, ਠੀਕ ਠਾਕ ਆ ਪੁੱਤ? ਠੀਕ ਠਾਕ ਵਾ?
ਡੈਡੀ, ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਡਿਊਟੀ ਤੇ ਆ ਕਿ ਰੂਮ 'ਚ ਵਾ?
ਨਹੀਂ ਨਹੀਂ, ਮੈਂ ਹੁਣੇ ਹੀ ਹਲੇ ਆਇਆ ਸੀਗਾ।
ਅੱਛਾ, ਤੇ ਖਾਦਾ ਪੀਤਾ ਕੁਛ?
ਤੇ ਹਾਂਜੀ ਹਾਂਜੀ, ਮੈਂ ਮਾੜੀ ਜਿਹੀ ਡੈਡੀ ਨਾਲ ਕਰਾਇਓ ਹਾਂ ਗੱਲ।
ਅੱਛਾ, ਡੈਡੀ ਕੋਈ ਆ?
ਹਾਂ ਪੁੱਤ, ਹਾਂ ਮੈਂ ਫੜਿਆ ਵਾ ਫੋਨ, ਹਾਂ।
ਡੈਡੀ, ਉਹ ਮੈਂ ਪੈਸੇ ਪਾਤੇ ਆ ਸੁੱਖ ਦੇ ਅਕਾਊਂਟ 'ਚ 85,000 ਰੁਪਈਆ।
ਅੱਛਾ।
ਤੇ ਉਹ ਵੇਖ ਲਿਓ, ਜਾਂ ਤੇ ਤੁਸੀਂ ਜਾ ਕੇ ਬੈਂਕ 'ਚ ਕਢਾ ਲਿਓ, ਨਹੀਂ ਤੇ ਸੁੱਖ ਕੋਲੋਂ ATM ਲੈ ਜਿਓ।
ਪੁੱਤ ਕੀ ਪਤਾ ਦਵੇ ਕਿ ਨਾ ਦਵੇ ATM ਸਾਨੂੰ।
ਨਹੀਂ ਨਹੀਂ, ਦੇ ਦੂਗੀ।
ਤੂੰ ਆਖੇਗਾ ਤੇ ਫਿਰ ਭਾਵੇਂ ਮਿਲ ਜੇ ਸਾਨੂੰ, ਉਦਾਂ ਤੇ ਮੈਨੂੰ ਆਸ ਨਹੀਂ ਕਿ ਕੋਈ ਹੈਗੀ।
ਉਹ ਮੈਂ ਉਹਨੂੰ ਦੱਸਿਆ ਵਾ, ਤੁਸੀਂ ਉਹਦੇ ਕੋਲ ATM ਲੈ ਲਿਓ।
ਅੱਛਾ।
ਤੇ ਉਸ 'ਚੋਂ ਪੈਸੇ ਕਢਾ ਲਿਆਇਓ।
ਹਾਂ।
ਤੇ ਬਾਕੀ ਜਿੰਨੇ ਖਰਚਣੇ ਓਨੇ ਕੀ ਕਢਾਇਓ, ਤੇ ਜਾਂ ਸੁੱਖ ਨੂੰ ਦੱਸ ਦਿਓ, ਉਹ ਮੈਨੂੰ ਲਿਖ ਕੇ ਪਾ ਦੂ ਕਿ ਕਿੰਨਾ ਖਰਚਾ ਆਇਆ ਵਾ, ਤੇ ਜਾਂ ਤੁਸੀਂ ਮੈਨੂੰ ਦੱਸ ਦਿਓ।
ਅੱਛਾ। ਅੱਛਾ।
ਕਿਉਂਕਿ ਫਿਰ ਇੱਥੇ ਤੁਹਾਨੂੰ ਪਤਾ ਬੜੀ ਮੁਸ਼ਕਲ ਕਮਾਈ ਹੁੰਦੀ ਆ ਤੇ ਏਦਾਂ ਫਜ਼ੂਲ ਜਿਹੜੇ
ਉਹ ਤੇ ਸਾਨੂੰ ਪਤਾ ਹੀ ਆ ਕਿ ਉੱਥੇ ਬਾਹਰ ਕਿਹੜੇ ਰੁੱਖਾਂ ਨਾਲ ਲੱਗੇ ਆ। ਤੇ ਬੜੀ ਔਖੀ ਕਮਾਈ ਆ।
ਏਦਾਂ ਨਾਲੇ ਤੁਹਾਨੂੰ ਪਤਾ ਮਸਾਂ ਪੈਸੇ ਕਮਾਈ ਦੇ ਤੇ ਸਾਂਭ ਕੇ ਰੱਖਣੇ ਪੈਂਦੇ।
ਚੱਲ ਚੰਗਾ ਵਾ ਪੁੱਤ।
ਤੇ ਏਦਾਂ ਕਰਿਓ ਵੀ ਸੋ ਉਹਦਾ ਪੁੱਤ ਮੇਰੇ ਦਾ ਹੈਪੀ ਬਰਥਡੇ ਆਉਣ ਵਾਲਾ ਵਾ ਗੁਰਵਰ ਦਾ।
ਇੱਕ ਤਰੀਕ ਨੂੰ ਆਉਣਾ।
ਆਹੋ, ਆਉਣ ਵਾਲਾ, ਹਾਂ।
ਤੇ ਉਹ ਨਾ ਮੰਗਦਾ ਵੱਡੀ ਗੱਡੀ, ਉਹਨੇ ਬੜੇ ਵਾਰੀ ਮੈਨੂੰ ਆਖਿਆ ਵਾ।
ਪੁੱਤ ਵੱਡੀ ਗੱਡੀ ਕੀ ਕਰਨੀ ਆ?
ਉਹ ਚਲੋ ਨਿਆਣੇ ਦੀ ਰੀਝ ਹੁੰਦੀ ਆ, ਹੁਣ ਕਮਾਈ ਕਰਨ ਡੇ ਤੇ ਪੁੱਤ ਲਈ ਡਿਆ ਵਾ, ਇੱਥੇ ਪਰਦੇਸ ਝੱਲਣ ਡਿਆ ਵਾ।
ਚੱਲ ਅੱਛਾ, ਕੋਈ ਨਹੀਂ, ਵੇਖ ਲਾ, ਜਿੱਦਾਂ ਤੂੰ ਕਹਿੰਦਾ ਉਦਾਂ ਕਰਾਂਗੇ।
ਜਿੰਨੇ ਦੀ ਵੀ ਆਉਂਦੀ ਆ ਨਾ, ਮੇਰੇ ਹਿਸਾਬ 15,000 ਰੁਪਏ ਦੀ ਗੱਡੀ ਆਉਣੀ ਆ।
15,000 ਦੀ?
ਆਹੋ, ਕੋਈ ਗੱਲ ਨਹੀਂ, ਫਿਰ ਕੀ ਆ।
ਉਹ ਬੈਟਰੀ ਜੀ ਵਾਲੀ?
ਆਹੋ, ਬੈਟਰੀ ਵਾਲੀ ਵੱਡੀ ਗੱਡੀ ਹੁੰਦੀ, ਉਹ 'ਚ ਬਹਿ ਕੇ ਨਿਆਣਾ ਬੜੀ ਵਧੀਆ ਵੱਡੀ ਕਾਰ ਵਾਂਗੂ ਕਾਰ ਹੀ ਬਣ ਜਾਂਦੀ ਆ, ਉਦਾਂ ਚਲਾਉਂਦਾ ਰਹਿੰਦਾ ਨਿਆਣਾ ਸਾਰੀ ਦਿਹਾੜੀ।
ਅੱਛਾ।
ਤੇ ਚਲੋ ਉਹਨੂੰ ਰੀਝ ਆ ਵਿਚਾਰੇ ਨੂੰ, ਉਹ ਰੀਝ ਪੂਰੀ ਹੋ ਜੂ ਨਾਲੇ ਉਹਦੀ।
ਚੱਲ ਕੋਈ ਨਹੀਂ ਪੁੱਤ, ਤੂੰ ਹੀ ਲੈ ਕੇ ਦੇਣੇ, ਮੈਂ ਕਿੱਥੋਂ ਆਪਣੇ ਕੋਲੋਂ ਥੋੜਾ ਲੈ ਦੇਣੀ ਆ।
ਆਹੋ, ਤੇ ਐਵੇਂ ਰੋਕਾ ਟੋਕੀ ਨਾ ਕਰਿਓ, ਬਹੁਤੀ ਸਲਾਹ ਨਾ ਕਰਿਓ, ਚੁੱਪ ਕਰਕੇ ਲੈ ਦਿਓ, ਨਾਲ ਚੱਲ ਜਿਓ ਸੁੱਖ ਦੇ।
ਪੁੱਤ ਜੇ ਮੈਨੂੰ ਨਾਲ ਖੜੂਗੀ ਤੇ ਮੈਂ ਚੱਲ ਜਾਊਂਗਾ।
ਖੜੂਗੀ, ਤੁਸੀਂ ਸਲਾਹਾਂ ਨਾ ਨਾ ਬਹੁਤੀਆਂ ਦਿਓ।
ਲੈ ਮੈਨੂੰ ਕੀ ਲੋੜ ਆ ਪੁੱਤ ਸਲਾਹਾਂ ਦੇਣ ਦੀ?
ਸਲਾਮਾਂ ਦਾ ਮਤਲਬ ਇਹੋ ਹੀ ਵੀ ਜੋ ਆਖੂਗੀ ਲੈਣਾ ਲੈ ਕੇ ਦੇ ਦਿਓ, ਵੀ ਉਹਦੀ ਕਮਾਈ ਆ ਤੇ ਉਹਨੇ ਵਰਤਣੀ ਆ।
ਆਹੋ ਉਹ ਤੇ ਪੁੱਤ ਮੈਨੂੰ ਪਤਾ ਤੇਰੀ ਕਮਾਈ, ਜੋ ਆਖੂਗੀ ਫਿਰ ਲੱਲੇ ਉੱਥੇ।
ਆਹੋ।
ਮੈਂ ਨਾਲ ਹੀ ਜਾਣਾ ਵਾ।
ਆਹ ਤੇ ਚਲੋ ਲੈ ਲਓ ਉਹਦੇ ਕੋਲ ATM ਤੇ ਫਿਰ ਵੇਖ ਲਿਓ ਜਿੱਦਾਂ ਵੀ ਜਿੰਨਾ ਖਰਚਾ ਚਾਹੀਦਾ ਕਰ ਲੈ ਲਿਓ ਵਿੱਚੋਂ।
ਹਾਂ ਚਲੋ ਚੱਲ ਲੈ ਲੈਣਾ, ਮੈਂ ਲੈ ਲੈਣਾ ਵਾ। ਉਹਨੂੰ ਫੋਨ ਕਰਕੇ ਕਹਿ ਦੇ, ਉਹਨੂੰ ਦੱਸ ਦੇ ਵੀ ਦੇ ਦੀ ਡੈਡੀ ਨੂੰ ਕਿ ਨਹੀਂ।
ਉਹਨਾਂ ਦੇ ਗੁਰਨਵਾਜ ਦੀ ਨਹੀਂ ਆ, ਉਹਨਾਂ ਦੇ ਗੁਰਨਵਾਜ ਦੀ ਗੱਡੀ ਜਿਹੜੀ ਮਾੜੀ ਵਾਲਿਆਂ ਦੇ, ਉਹਦੇ ਵਰਗੀ ਗੱਡੀ ਆ ਤੇ ਉਹ ਤੋਂ ਵੱਡੀ ਆਂਦਾ ਲੈ ਕੇ ਦਿਓ।
ਹੈਂ? ਆਹੋ ਆਹੋ ਆਹੋ। ਚੱਲ ਅੱਛਾ ਕੋਈ ਨਹੀਂ, ਵੇਖ ਲਓ। ਉਹ ਤਰ੍ਹਾਂ ਮੇਰਾ ਮਨ ਸੀ ਵੀ ਐਵੇਂ ਕਿਉਂ ਪੈਸੇ ਐਵੇਂ ਖਰਚੇ ਜਾਣੇ, ਉਹ ਤੇ ਨਿਆਣਾ ਵਾ ਜੇ।
ਚਲੋ ਤੁਸੀਂ ਕਰ ਲਓ ਜਿੱਦਾਂ ਵੀ ਆ, ਉਹਨੂੰ ਵੱਡੀ ਗੱਡੀ ਲੈ ਦਿਓ ਪਰ।
ਹੈਂ?
ਤੁਸੀਂ ਵੱਡੀ ਗੱਡੀ ਉਹਨੂੰ ਲੈ ਦਿਓ, ਕੋਈ ਨੀ, ਵੱਡੀ ਵੱਡੀ ਗੱਡੀ ਕਹਿੰਦਾ ਫੋਨ ਚੋਂ ਕਿਤੇ ਵੀਡੀਓ ਕੱਢ ਕੱਢ ਕੇ ਵਿਖਾਉਂਦਾ ਆਪਣੀ ਮਾਂ ਨੂੰ।
ਚੱਲ ਵੱਡੀ ਲੈ ਦਾਂਗੇ, ਵੱਡੀ ਲੈ ਦਾਂਗੇ। ਅੱਛਾ ਅੱਛਾ,
ਆਹ ਤੇ ਉਹਨੂੰ ਉਹ ਲੈ ਦਿਓ ਗੱਡੀ।
ਚਲੋ ਠੀਕ ਆ, ਕੋਈ ਨਹੀਂ, ਲੈ ਦਾਂਗੇ
ਚੱਲ ਕੋਈ ਨਹੀਂ, ਨਿਆਣਿਆਂ ਨਾਲੋਂ ਕੀ ਚੰਗਾ ਵਾ, ਕੋਈ ਨਹੀਂ ਲੈ ਦਾਂਗੇ।
ਲੈ ਦਾਂਗੇ ਲੈ ਦਾਂਗੇ।
ਹਾਂ ਠੀਕ ਆ ਫਿਰ ਡੈਡੀ, ਠੀਕ ਠਾਕ ਹੋਰ?
ਆਹ ਬਸ ਵਧੀਆ ਵਾ, ਠੀਕ ਆ ਪੁੱਤ, ਠੀਕ ਆ।
ਚਲੋ ਫਿਰ ਠੀਕ ਆ।
ਚੰਗਾ ਪੁੱਤ, ਚੰਗਾ।
ਚੰਗਾ ਜੀ, ਚੰਗਾ।
ਨਹੀਂ ਪੈਸੇ ਤੇ ਪਾਏ ਅਜੇ, ਅਜੇ ਦੇਣ ਵਾਲੀ ਨੇ ਪਤਾ ਨਹੀਂ ATM ਦੇਣਾ ਕਿ ਨਹੀਂ, ਤੇ ਹਿਸਾਬ ਆਂਦਾ ਮੈਨੂੰ ਪਹਿਲੋਂ ਪਾ ਦੋ।
ਹਾਂ। ਉਹ ਮੰਮੀ ਆਖੀ ਜਾਣ। ਆਹੋ ਮੈਨੂੰ ਕੀ ਪਤਾ, ਮੈਨੂੰ ਬੈਦ ਨਹੀਂ ਵੀ ਉਹ ਸਾਨੂੰ ਫੜਾ ਦੂਗੀ ATM। ਜੇ ਤੇ ਇਹਨੇ ਆਖਿਆ ਹੋਊਗਾ ਵੀ ATM ਦੇ ਦੀ ਡੈਡੀ ਨੂੰ ਤੇ ਫਿਰ ਭਾਵੇਂ ਦੇ ਦੇ, ਜੇ ਨਹੀਂ ਤੇ ਕੀ ਪਤਾ ਉਹਨੇ ਕੀ ਕਰਨਾ।
ਆਹੋ ਤੇ ਚੱਲ ਪੁੱਛ ਕੇ ਵੇਖ ਲਓ ਕੀ ਆਂਦੀ ਆ ਕਿ
ਕਿੱਥੇ ਆ ਉਹ? ਆਵਾਜ਼ ਮਾਰ ਭਲਾ ਉਹਨੂੰ।
ਉੱਥੇ ਪੁੱਛ ਲਓ, ਉੱਥੇ ਪੁੱਛ ਲਓ ਕਿ ਇੱਥੇ ਆਵਾਜ਼ ਮਾਰਾਂ।
ਹੈਂ? ਇੱਥੇ ਆਵਾਜ਼ ਮਾਰ ਲਾ ਕੇ।
ਚੱਲ ਮਾਰ ਦੇ।
ਆਵਾਜ਼ ਮਾਰ ਲਾ ਉਹਨੂੰ।
ਸੁੱਖ, ਸੁੱਖ, ਇੱਧਰ ਆ, ਡੈਡੀ ਸੱਦਣ ਡਏ ਆ। ਆ ਗਈ।
ਆ ਜਾ ਪੁੱਤ, ਬਹਿ ਜਾ।
ਹਾਂਜੀ।
ਸਾਬੀ ਦਾ ਆਇਆ ਫੋਨ ਭਲਾ ਕੋਈ ਤੈਨੂੰ?
ਮੈਨੂੰ ਨਹੀਂ ਹਜੇ ਆਇਆ, ਓਦਾਂ ਮਾੜੀ ਜੀ ਗੱਲ ਹੋ ਗਈ ਸੀ ਅੱਗੇ। ਕਿਉਂ, ਕੀ ਹੋਇਆ ਜੇ?
ਨਹੀਂ ਗੱਲ ਤੇ ਕੋਈ ਨਹੀਂ ਪੁੱਤ, ਆਖਣ ਡਿਆ ਮੈਂ ਪੈਸੇ ਪਾਏ ਆ ਤੇ ਸੁੱਖ ਕੋ ATM ਲੈ ਕੇ ਤੇ ਪੈਸੇ ਕਢਾ ਲਿਆਓ।
ਹਾਂਜੀ। ਅੱਛਾ।
ਹਾਂ ਤੇ ਉਹ ATM ਦੇ ਸਾਨੂੰ।
ATM ਜਿਹੜੀ ਉੱਤੇ ਪਿਆ ਵਾ।
ਆਹੋ ਤੇ ਉੱਤੇ ਪਿਆ ਤੇ ਮੈਨੂੰ ਪਤਾ ਪੁੱਤ, ਉੱਤੇ ਪਿਆ ਅਲਮਾਰੀ 'ਚ ਹੀ ਤੇਰੀ ਝੋਣਾ ਵਾ।
ਨਹੀਂ ਸਾਹ ਵੇਖ ਚੜ ਗਿਆ, ਗੱਲ ਸੁਣਦਿਆਂ ਹੀ ਪੈਸਿਆਂ ਦੀ ਸਾਹ ਚੜ ਗਿਆ ਵੀ ਪੈਸੇ ਲੈ ਮੰਗਦੇ ਆ।
ਉੱਤੇ ਨਹੀਂ ਮੈਂ ਜਾਣਾ ਡੈਡੀ ਲੈਣ ਹੁਣ।
ਨਹੀਂ ਨਹੀਂ ਚੱਲ ਉੱਤੇ ਉੱਤੇ ਕਿਉਂ ਨਹੀਂ ਜਾਣਾ?
ਮੰਮੀ ਪੈਸਿਆਂ ਦੀ ਗੱਲ ਨਹੀਂ, ਉੱਤੇ ਜਾਣ ਤੋਂ ਸੱਚ ਦੇ ਉੱਤੇ ਨਹੀਂ ਮੈਂ ਜਾਣਾ ਕੋਠੇ ਤੇ।
ਕਿਉਂ?
ਉੱਤੇ ਕੀ ਆ?
ਉਹ ਤਾਂ ਅੱਗੇ ਤੂੰ ਉੱਤੇ ਹੀ ਸੌਂਦੀ, ਉੱਤੇ ਹੀ ਰਹਿਣ ਡਈ ਆਂ, ਉੱਤੇ ਕੀ ਆ?
ਉੱਤੇ ਡੈਡੀ ਭੂਤ, ਡੈਡੀ ਭੂਤ, ਡੈਡੀ ਭੂਤ, ਡੈਡੀ ਭੂਤ।
ਲੈ ਲੈ ਨੀ ਭੈਣਾ, ਸਾਨੂੰ ਦੱਸ ਦਿੱਤਾ ਵਾ, ਕਿਤੇ ਹੋਰ ਨਾ ਕਿਸੇ ਨੂੰ ਦੱਸਣ ਡੈ ਪਈ ਆਹ ਗੱਲ।
ਵਾਗਰੂ ਵਾਗਰੂ ਕਰੀਦਾ ਹੁੰਦਾ ਪੁੱਤ।
ਭੂਤ ਲੱਲੋ
ਮੈਂ ਨਾ ਆਂਢ ਗੁਆਂਢ ਸਾਡਾ ਕੀ ਆਖੂਗਾ ਵੀ ਇਹਨਾਂ ਦੀ ਨਹੁੰ ਸ਼ਦੈਣ ਹੋ ਗਈ ਆ।
ਤੇ ਮੈਂ ਨਹੀਂ ਜਾਣਾ ਉੱਤੇ, ਜਾ ਮੰਮੀ ਮੇਰਾ ਉੱਤੇ।
ਮੁੰਡਾ ਲੈ ਕੇ ਝੱਟ ਉੱਤੇ ਚੜਦੀ ਸੌਂਦੀ ਆ, ਕੋਈ ਰਿਸ਼ਤੇਦਾਰ ਆ ਜੇ ਤੇ ਇਹਨੂੰ ਨੀ ਪਤਾ ਹੁੰਦਾ ਕੋਈ ਆਇਆ ਕਿ ਨਹੀਂ, ਉੱਤੋਂ ਉਤਰਦੀ ਨੀ। ਤੇ ਹੁਣ ਤੂੰ ਕੋਠੇ ਤੇ ਨੀ ਜਾਣਾ। ਇਹਨੇ ਸਿਰਫ ਇਹੋ ਗੱਲ ਹੀ ਉਹ ਕਿ ਪੈਸਿਆਂ ਦੀ ਗੱਲ ਹੀ ਉਹ। ਮੁੰਡਾ
ATM ਮੈਂ ਤੁਹਾਨੂੰ ਦੱਸਣ ਤੇ ਨਹੀਂ ਮੰਮੀ, ਅਲਮਾਰੀ 'ਚ ਮੇਰੇ ਲਾਲ ਪਰਸ 'ਚ ਪਿਆ, ਜਾਓ ਤੁਸੀਂ ਕੱਢ ਲਿਆਓ ਉੱਤੇ ਜਾ ਕੇ।
ਅਸੀਂ ਕੀ ਕਰਨ ਜਾਣਾ ਜਦੋਂ ਤੂੰ ਨੀ ਜਾਣਾ, ਅਸੀਂ ਐਵੇਂ ਤੇਰੇ ਚੀਜ਼ਾਂ ਫੋਲਦੇ ਫਿਰ ਗਏ।
ਪੁੱਤ ਉਹ ਗੱਲ ਜੇ ਤੂੰ ਨਾਲ ਚੱਲ ਜਾ, ਜੇ ਨਹੀਂ ਤੇ ਤੂੰ ਲਿਆ ਦੇ, ਕੋਈ ਗੱਲ ਨਹੀਂ। ਸਾਨੂੰ ਉਹ ਆਂਦਾ ਵਾ ਵੀ ਉਹਨੂੰ ਗੁਰਵਰ ਨੂੰ ਗੱਡੀ ਲੈ ਕੇ ਦੇਣੀ ਆ।
ਵੱਡੀ ਗੱਡੀਆਂ ਦਾ ਉਹਦਾ ਬਰਥਡੇ ਆ ਤੇ ਉਹ ਮੰਗਦਾ ਵਾ।
ਲੈ।
ਕੋਈ ਨਹੀਂ ਡੈਡੀ, ਮੈਂ ਗੱਡੀ ਆਨਲਾਈਨ ਆਰਡਰ ਕਰ ਦੂੰ, ਪਰ ਮੈਂ ਉੱਤੇ ਨਹੀਂ ਜਾਣਾ।
ਤੈਨੂੰ ਗੱਲ ਕੀ ਆ, ਏਦਾਂ ਕਿਉਂ ਕਰਨ ਡਈ ਆ ਤੂੰ ਡਰਿਆ ਵਾਂਗੂ?
ਹਾਏ ਮੰਮੀ, ਦੱਸਣ ਤੇ ਨਹੀਂ, ਮੈਂ ਭੂਤ ਵੇਖਿਆ ਵਾ।
ਕਿੱਦਾਂ ਦਾ ਹੀ ਭੂਤ ਕੀ ਸੀ ਉਹ?
ਮੰਮੀ, ਪਹਿਲਾਂ ਉਹਨੇ ਮੇਰੇ ਮੋਢੇ ਤੇ ਹੱਥ ਰੱਖਿਆ ਇੱਥੇ, ਨਹੀਂ ਸੱਚ ਮੰਮੀ, ਪਹਿਲਾਂ ਉਹਨੇ ਪੱਤੇ ਭਾਰੀ ਕਰਤੇ।
ਕਿਹੜੇ ਪੱਤੇ?
ਇੱਥੇ ਹੀ ਮੰਮੀ, ਅੰਬਾਂ ਲਾਗੇ ਉਹਨੇ ਪੱਤੇ ਭਾਰੀ ਕਰਤੇ। ਫਿਰ ਮੰਮੀ ਉਹਨੇ ਮੇਰੇ ਮੋਢੇ ਤੇ ਹੱਥ ਰੱਖਿਆ, ਫਿਰ ਮੰਮੀ ਬੜੀ ਝਾਂਜਰਾਂ ਦੀ ਆਵਾਜ਼ ਆਈ।
ਇੱਧਰ ਕੀ ਵੇਖਣ ਡਈ? ਗਾੜੀ ਲਿਖਿਆ ਜਿਹੜਾ ਪੜ੍ਹ ਕੇ ਸੁਣਾਉਣ ਡਈ, ਕਿੱਦਾਂ ਤੂੰ
ਹਾਏ
ਏਦਾਂ ਕਰ, ਏਦਾਂ ਕਰ, ਏਦਾਂ ਕਰ ਪੁੱਤ, ਕੋਈ ਗੱਲ ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ।
ਇੱਥੇ ਤਾਂ ਇੱਥੇ ਨਿਗਾਹ ਲਾਈ ਆ। ਪਾਠ ਕਰਦੀ ਸਵੇਰੇ ਉੱਠ ਕੇ।
ਤੇ ਤੂੰ ਪਾਠ ਕਰਿਆ ਕਰ, ਜੇ ਨਹੀਂ ਤੇ ਤੈਨੂੰ ਕੋਈ ਡਾਕਟਰ ਨੂੰ ਵਿਖਾ ਲੈਨੇ, ਜੇ ਤੈਨੂੰ ਉਸ ਤਰ੍ਹਾਂ ਕੋਈ ਡਿਪਰੈਸ਼ਨ ਆ।
ਡੈਡੀ ਜੀ, ਮੈਂ ਸ਼ਦੈਣ ਵਾਂ? ਮੈਂ ਤਾਂ ਤੁਹਾਨੂੰ ਦੱਸਣ ਦੀ, ਮੈਨੂੰ ਤਾਂ ਅੱਗੇ ਪਤਾ ਸੀ ਤੁਸੀਂ ਮੇਰੀ ਗੱਲ ਦਾ ਯਕੀਨ ਨਹੀਂ ਕਰਨਾ, ਤਾਂ ਹੀ ਤੇ ਮੈਂ ਤੁਹਾਨੂੰ ਦੱਸਿਆ ਨਹੀਂ ਭੂਤ ਵੱਲੋਂ।
ਲੈ
ਆਪਾਂ ਤੇ ਨਾ ਯਕੀਨ ਅੱਜ ਤੱਕ ਕਿਸੇ ਗੱਲ ਦਾ ਕੀਤਾ ਵਾ, ਨਾ ਅਸੀਂ ਕਰਨਾ ਵਾ।
ਵੇਖ ਨੂੰ, ਵੇਖ ਨੂੰ, ਪਸੀਨਾ ਹੀ ਆਈ ਤੁਰਿਆ ਜਾਂਦਾ, ਡਰੀ ਜਾਂਦੀ।
ਉਹੋ ਹੀ ਨਾ, ਸਾਨੂੰ ਫਫੜੇ ਨਾ ਕਰ ਕਰਕੇ ਦੱਸ। ਜੇ ਤੇ ਸਾਨੂੰ
ਨਹੀਂ ਤੇਰਾ ਵੀਪੀ ਠੀਕ ਵਾ, ਤੇਰਾ ਵੀਪੀ ਠੀਕ ਵਾ ਤੇਰਾ?
ਹਾਏ ਠੀਕ ਆ ਡੈਡੀ ਜੀ, ਸੱਚੀ ਹੁੰਦੇ ਜੇ ਭੂਤ, ਤੁਸੀਂ ਕਿਉਂ ਨਹੀਂ ਮੰਨਣ ਡਏ?
ਇਹਦੇ ਬੀਪੀ ਨੂੰ ਕੀ ਹੋਇਆ?
ਪੁੱਤ ਮੈਂ ਇਹਨਾਂ ਗੱਲਾਂ ਨੂੰ ਮੰਨਦਾ ਹੀ ਨਹੀਂ, ਇਹ ਗੱਲਾਂ ਤੇ ਹੈ ਹੀ ਨਹੀਂ ਗੀਆਂ।
ਇਹਦੇ ਬੀਪੀ ਨੂੰ ਕੀ ਹੋਇਆ?
ਕਿਉਂ ਨਹੀਂ ਹੈਗੀਆਂ ਡੈਡੀ ਜੀ? ਹੁੰਦੇ ਆ ਭੂਤ।
ਅਸੀਂ ਇੰਨੇ ਚਿਰ ਸਾਡੀ ਉਮਰ ਹੋ ਗਈ, ਅਸੀਂ ਤੇ ਕਦੀ ਵੇਖੇ ਨਹੀਂ ਗੇ।
ਚੱਲ ਗੱਲ ਸੁਣੋ, ਤੂੰ ਸਾਡੇ ਨਾਲ ਇੱਕ ਗੱਲ ਕਰ, ਜੇ ਤੇ ਸਾਨੂੰ ਏਟੀਐਮ ਲਿਆ ਕੇ ਦੇਣਾ ਤਾਂ ਵੀ ਦੱਸ ਦੇ, ਨਹੀਂ ਲਿਆ ਕੇ ਦੇਣਾ ਤਾਂ ਵੀ ਦੱਸ ਦੇ, ਸਾਡੇ ਨਾਲ ਸਿਰ ਨਾ।
ਰੱਬ ਰੱਬ ਕਰੋ, ਕੋਈ ਗੱਲ ਹੀ ਨਹੀਂ।
ਹਾਏ ਮੰਮੀ, ਮੈਂ ਕਹਿੰਦਾ ਨਹੀਂ, ਉੱਤੇ ਜਾ ਕੇ ਲਿਆਓ ਤੁਸੀਂ ਏਟੀਐਮ।
ਆਪਾਂ ਨਹੀਂ ਲੈਣ ਜਾਣਾ, ਸਾਨੂੰ ਕੀ ਲੋੜ ਵਾ? ਅਸੀਂ ਅੱਗੇ ਏਟੀਐਮ ਲਿਆ ਲਿਆ ਕੇ ਤੇਰੇ ਕੋਲ ਉੱਥੋਂ ਆਪੇ ਫੜ ਕੇ ਲਿਆਉਣੇ ਆ।
ਚੱਲ ਅੱਛਾ ਕੋਈ ਨਹੀਂ, ਜੇ ਨਹੀਂ ਲਿਆ ਕੇ ਦੇਣਾ ਨਾ ਤੂੰ ਦੇ, ਤੂੰ ਤਾਂ ਦੱਸਦੀ ਸਾਬੀ ਨੂੰ ਵੀ ਮੈਂ ਨਹੀਂ ਦਿੱਤਾ ਏਟੀਐਮ, ਬਸ ਗੱਲ ਮੁੱਕੀ, ਝਗੜਾ ਪਾਰ ਪਿਆ, ਐਵੇਂ ਕਿਉਂ ਅਸੀਂ ਸਿਰ ਖਪਾਉਣਾ ਪੁੱਤ।
ਦਿੱਤਾ, ਗੱਲ ਮੁੱਕੀ।
ਹਾਂ
ਹਾਏ ਮੰਮੀ, ਦੱਸਣ ਤਾਂ ਨਹੀਂ, ਉੱਤੇ ਚਲ ਜਾਓ ਤੁਸੀਂ, ਜਾਣ ਕੇ ਉਹਦੇ ਕੋਲ ਗਾਲਾਂ ਭਰਾਉਣੀਆਂ ਮੈਨੂੰ।
ਨਹੀਂ ਭੈਣਾ, ਅਸੀਂ ਨੀ ਗਾ ਜਾਣਾ।
ਮੈਂ ਵੀ ਨਹੀਂ ਜਾਣਾ ਉੱਤੇ, ਭੂਤ ਵਾ।
ਸਾਨੂੰ ਜਿੱਦਾਂ ਫੋਨ ਆਇਆ ਵਾ ਉਦਾਂ ਹੀ ਤੈਨੂੰ ਦੱਸ ਦਿੱਤਾ ਵਾ, ਗਾੜੀ ਤੇਰੀ ਮਰਜ਼ੀ ਆ, ਲਿਆਉਣਾ ਲਿਆ, ਨਹੀਂ ਲਿਆਉਣਾ ਤੇ ਨਾ ਲਿਆ।
ਡੈਡੀ, ਮੈਂ ਬੈਂਕ 'ਚ ਚਲ ਜਾਂਦੀ ਤੁਹਾਡੇ ਨਾਲ, ਬੈਂਕ 'ਚ ਕਢਾ ਲਿਆਉਂਦੀ ਏਟੀਐਮ ਲੈਣੀ, ਮੈਂ ਉੱਤੇ ਜਾਣਾ।
ਤੇ ਕਾਪੀ ਵੀ ਤੇ ਉੱਤੇ ਹੀ ਹੋਣੀ ਆ।
ਤੇ ਕਾਪੀ ਦੀ ਫੋਟੋ ਮੇਰੇ ਫੋਨ 'ਚ ਹੈਗੀ, ਅਕਾਊਂਟ ਨੰਬਰ ਮੈਂ ਉੱਤੇ ਜਾ ਕੇ ਭਰ ਦੂੰਗੀ।
ਲੈ
ਤੇ ਗੱਡੀ ਲਿਆਉਣੀ ਆ ਮੁੰਡੇ ਦੀ, ਉਹ ਨਿੱਕੀ ਜੀ ਜਿਹੜੀ ਆਂਦਾ, ਉਹ ਸੱਚ ਵੱਡੀ ਆਂਦਾ ਡੈਡੀ, ਨਿੱਕੀ ਜੀ ਆਂਦਾ ਵੀ ਚੱਲ ਨਿੱਕੀ ਲੈ ਲਓ, ਆਂਦਾ ਨਹੀਂ ਵੱਡੀ ਲੈਣੀ ਆ।
ਤੇ ਕੋਈ ਗੱਲ ਨਹੀਂ, ਉਹ ਤੇ ਆਨਲਾਈਨ ਆਰਡਰ ਹੋ ਜਾਂਦੀ, ਉਹ ਤੋਂ ਇੱਥੋਂ ਮੈਂ ਗੂਗਲ ਪੇ ਕਰ ਦੂੰਗੀ ਪੈਸੇ। ਬਾਕੀ ਮੈਂ ਬੈਂਕ 'ਚ ਚਲ ਜਾਂਦੀ ਡੈਡੀ ਨਾਲ, ਉੱਥੋਂ ਜਾ ਕੇ ਕਢਾ ਲੈਂਦੇ ਆ ਪੈਸੇ। ਪੈਸੇ ਹੀ ਚਾਹੀਦੇ ਤੁਹਾਨੂੰ।
ਚੱਲ ਕੋਈ ਨਹੀਂ, ਵੇਖ ਲਈ ਨੇ, ਕਰਦੇ ਆ ਸਲਾਹ, ਕੋਈ ਨਹੀਂ ਜਾਂਦੇ ਆ।
ਦੱਸ ਦਿੰਨੇ ਤੈਨੂੰ ਫਿਰ।
ਹੁਣ ਪੈਸੇ ਲੈਣੇ ਤੁਸੀਂ, ਹੁਣ ਮੇਰੀ ਕਿਹੜੀ ਜਾਨ ਲੈਣੀ ਜੇ।
ਆਹ ਦੱਸ ਦਿੰਦੇ ਕੋਈ ਨਹੀਂ। ਆਹ ਚੰਗਾ ਏਦਾਂ ਕਰ ਲਾ, ਵੇਫਫੇ ਕਰਦੀ, ਵੇਫਫੜੇ ਕਰਦੀ ਏ।
ਨਹੀਂ ਇੰਨਾ ਪਸੀਨਾ ਇਹਨੂੰ ਆ ਕਿੱਥੋਂ ਗਿਆ ਵਾ?
ਹੈਂ
ਸਾਡਾ ਤੇ ਕਿਤੇ ਨਹੀਂ ਮੁੜਕਾ ਆਇਆ, ਕਿੱਦਾਂ ਇਹਦਾ ਚੋਈ ਜਾਂਦਾ ਪਸੀਨਾ?
ਪੈਸੇ ਦੇਣ ਨੂੰ ਜੀ ਨਹੀਂ ਕਰਦਾ। ਗੱਲ ਤੇ ਆਵਾ ਕਾਰਡ ਦੇ ਦੂੰਗੀ ਤੇ ਪੈਸੇ ਇਹਦੇ ਨਾਲ ਕਢਾ ਲੈਣੇ ਆ।
ਹਾਏ ਹਾਏ, ਏਡੀ ਨੀਤ ਮਾੜੀ। ਅਸੀਂ ਸ਼ਦਾਈ ਆ?
ਹੈਂ
ਸਾਨੂੰ ਨੀ ਪਤਾ ਸਾਡੇ ਪੁੱਤ ਦੀ ਕਮਾਈ ਕਿੱਡੀ ਔਖੀ ਆ? ਅਸੀਂ ਐਵੇਂ ਕਢਾ ਲਾਂਗੇ ਜ਼ਿਆਦੇ ਪੈਸੇ?
ਉਹ ਚੱਲ ਇਹੋ ਹੀ ਵਰਤੇ, ਇੰਨੇ ਵਰਤਣੇ, ਅਸੀਂ ਵਰਤਣੇ ਆ।
ਮੈਂ ਤਾਂ ਨੀ, ਜੇ ਦਿੰਦੀ ਆ ਨਾ ਕਾਰਡ ਜਿਹਾ ਠੀਕ ਆ, ਜੇ ਨਹੀਂ ਦਿੰਦੀ ਨਾ ਤੁਸੀਂ ਆੜ੍ਹਤੀਏ ਕੋਲ ਪੈਸੇ ਲਿਆਓ, ਨਾਲੇ ਆਪਣੀ ਦਵਾਈ ਲਿਆਓ, ਨਾਲੇ ਮੁੰਡੇ ਨੂੰ ਗੱਡੀ ਲੈ ਦਿਓ। ਸਾਡਾ ਨੀ ਕੁਛ ਵੀ ਲੱਗਦਾ, ਅਸੀਂ ਵੀ ਠੇਕਾ ਹਿੱਸਾ ਲੈਣ ਦੇ, ਕੁਛ ਨਹੀਂ ਹੋਣ ਲੱਗਾ।
ਚੱਲ ਨਾ ਉਹ ਤੇ ਇਦਾਂ ਹੀ ਕਰ ਲੂੰਗਾ।
ਨਾ ਇਹਨੂੰ ਬਾਬਾ ਛੇੜੋ, ਇਹਨੂੰ ਛੇੜ ਕੇ ਤੇ ਮੁੜ ਕੇ ਕੀ ਆਂਦੇ ਹੁੰਦੇ ਲੜਾਈ ਵਧਾਉਣੀ ਆ। ਅਸੀਂ ਤਾਂ ਅੱਗੇ ਰੱਬ ਰੱਬ ਕਰਨ ਡਏ ਆ।
ਮੈਂ ਹੋਰ ਹੈਰਾਨਗੀ ਆਂਦੀ ਕਿ ਕੁੱਤੇ ਭੂਤ ਆ।
ਆਹੋ।
ਵੇ ਹੋਏ ਸਾਡਾ ਕਿੱਡਾ ਸੋਹਣਾ ਘਰ ਵਾ।
ਆਹੋ।
ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਮਹਾਰਾਜ ਦੀ ਬਾਣੀ ਸਾਡੇ ਘਰ 24 ਘੰਟੇ ਪੜ੍ਹਦੇ ਆ, ਉਦਾਂ ਵੀ ਲੱਗੀ ਰਹਿੰਦੀ ਆ ਤੇ ਇਹਨੂੰ ਭੂਤ ਦੇਖਦੇ ਆ।
ਲੋਕਾਂ ਨੇ ਕਹਿਣਾ ਹੁਣ ਇਹਨਾਂ ਘਰ ਭੂਤ ਹੀ ਆਉਣੇ ਆ।
8 ਵਜੇ ਇਹਨੇ ਸੁੱਤੀ ਉੱਠਣਾ ਵਾ ਤੇ ਮੁੰਡਾ ਜੇ ਸਕੂਲੇ ਨਹੀਂ ਜਾਣ ਲੱਗਾ ਤੇ ਇਹਨੂੰ ਮੂੰਹ ਨਹੀਂ ਧੋਣਾ, ਕਿਤੇ ਪਾਠ ਨਹੀਂ ਕਰਨਾ, ਇਹਨੂੰ ਭੂਤ ਹੀ ਦੇਖਣੇ, ਇਹਨੂੰ ਹੋਰ ਕੀ ਦੇਖਣਾ।
ਰੱਬ ਰੱਬ ਕਰੇ ਹਾਂ, ਜਦੋਂ ਕੰਮ ਕਰਨ ਲੱਗਦੀ ਉਦੋਂ ਰੱਬ ਦਾ ਨਾਂ ਲਵੇ, ਜਦੋਂ ਆਟਾ ਗੁੰਨਣ ਲੱਗਦੀ ਉਦੋਂ ਰੱਬ ਦਾ ਨਾਂ ਲਵੇ।
ਆਟਾ ਤੇ ਰੋਂਦੀਆਂ ਕਲਾਉਂਦੀਆਂ ਨੇ ਗੁੰਨਣਾ ਵਾ ਤੇ ਰੱਬ ਦਾ ਨਾਂ ਕਿੱਥੋਂ ਲੈਣਾ ਵਾ।
ਤੇ ਉਦਾਂ ਦੀ ਬਰਕਤ ਪੈਣੀ ਆ, ਰੋ ਰੋ ਕੇ ਤੇ ਹੰਝੂ ਵਿੱਚ ਹੀ ਡਿੱਗਣੇ ਆਟੇ ਦੇ, ਫਿਰ ਉਦਾਂ ਦੀ ਬਰਕਤਾਂ ਪੈਣੀਆਂ।
ਚੱਲ ਕੋਈ ਨਹੀਂ, ਤੁਸੀਂ ਹਾਂ ਕੰਮ ਕਰੋ ਜਿਹੜਾ ਮੈਂ ਤੈਨੂੰ ਆਖਿਆ। ਆੜ੍ਹਤੀਏ ਕੋਲੋਂ ਤੁਸੀਂ ਲਿਆਓ ਪੈਸੇ ਤੇ ਆਪਾਂ ਆਪਣੇ ਨਿਆਣੇ ਦਾ।
ਚੱਲ ਏਦਾਂ ਹੀ ਕਰ ਲੂੰਗਾ, ਨਾਲੇ ਤੇ ਮੈਂ ਫਿਰ ਦਵਾਈ ਲੈ ਆਉਂਗਾ ਆਪਣੀ ਤੇ ਨਾਲੇ ਉਹਨੂੰ ਮੈਂ ਆਹੋ
ਆਹੋ, ਕੋਈ ਗੱਲ ਨੀ ਗੀ, ਨਿਆਣਿਆਂ ਨਾਲੋਂ ਕੀ ਚੰਗਾ।
ਚੱਲ ਏਦਾਂ ਹੀ ਕਰ ਲੂੰ।
ਕਿਵੇਂ ਰਿਹਾ ਸਕੂਲ ਪੁੱਤ?
ਬੜਾ ਵਧੀਆ।
ਆਹ ਗੁੱਤ ਕਿਉਂ ਖੋਲੀ ਹੈ?
ਉਹ ਨਾ ਬੱਸ ਵਿੱਚ ਲੜਾਈ ਹੋ ਗਈ ਦੀਦੀਆਂ ਦੀ। ਮੈਂ ਚੜਾਉਣ ਗਈ, ਉਹਨਾਂ ਨੇ ਮੈਨੂੰ ਵੀ ਫੜਕਾਤਾ ਵਿੱਚ।
ਤੇ ਤੈਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਛਡਾਵੇ ਤੇ ਵੱਜਦੀਆਂ ਵਾ।
ਨਹੀਂ, ਫਿਰ ਜਦੋਂ ਉਤਰਨ ਲੱਗੇ ਸੀ ਨਾ ਬੱਸ ਚੋਂ, ਮੈਂ ਵੀ ਲੱਕ ਚ ਚਪੇੜ ਮਾਰੀ ਉਹਦੇ।
ਹਾਂ, ਤੇ ਤੋਂ ਵੱਡੇ ਕਿ ਨਿੱਕੇ?
ਵੱਡੀ।
ਉਹ ਤਾਂ ਤੇਰੀ ਮੰਮੀ ਕਹਿੰਦੀ ਹੁੰਦੀ ਨਾ, ਵੱਡਿਆਂ ਨੂੰ ਨਹੀਂ ਮਾਰੀਦਾ ਹੁੰਦਾ ਤੇ ਨਾ ਨਿੱਕਿਆਂ ਨੂੰ ਮਾਰੀਦਾ ਹੁੰਦਾ ਵਾ।
ਨਹੀਂ, ਮੈਂ ਤੇ ਕਲਾਸ ਵਿੱਚ ਮੈਂ ਫੋਰਥ ਵਿੱਚੋਂ ਫਿਫਥ ਚ ਸੀਗੇ।
ਹੂੰ। ਹੂੰ।
ਫਿਰ ਮੈਂ ਕਿਹਾ ਇੱਕ ਸਾਲ ਦਾ ਤੇ ਫਰਕ ਆ।
ਚੱਲ ਲੜੀਦਾ ਨਹੀਂ ਹੁੰਦਾ ਪੁੱਤ, ਪਿਆਰ ਨਾਲ ਸਮਝਾ ਲਈਦਾ ਹੁੰਦਾ ਨਾ ਗੱਲ।
ਠੀਕ।
ਹੂੰ, ਉਹਨੂੰ ਕਹਿਣਾ ਸੀ ਦੀਦੀ ਜੀ ਲੜੀਦਾ ਨਹੀਂ ਹੁੰਦਾ।
ਮੈਂ ਪਹਿਲਾਂ ਕਿਹਾ ਹੈਗਾ।
ਹੂੰ।
ਮੇਰੀ ਧੀ ਆ ਗਈ।